ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਸ਼ਾਮ ਦਾ ਟਾਈਮ। ਹੁਣ ਕੱਲ੍ਹ ਆਪਾਂ ਮਲਾਈ ਰਿੜਕੀ ਸੀ ਤੇ ਉਹਦੇ ਵਿੱਚ ਜਿਹੜਾ ਦੁੱਧ ਬਚਦਾ ਜੀ, ਉਹਦੇ 'ਚ ਆਪਾਂ ਪਨੀਰ ਫਾੜ ਲਿਆ ਸੀ, ਉਹਦੀ ਬਣਾਵਾਂਗੇ ਭੁਰਜੀ। ਉੱਧਰ ਆਪਣਾ ਦੁੱਧ ਰੱਖਿਆ ਹੋਇਆ ਉਬਾਲੀ ਆਉਣ ਲਈ। ਇਹ 'ਚ ਪਈ ਹੈ ਜੀ ਮੱਖਣੀ, ਕੱਲ੍ਹ ਬਣਾਈ ਸੀ ਆਪਾਂ, ਤੱਤੀ ਕਰ ਲਈ ਆਪਾਂ, ਖਾਣ ਲਈ ਕੱਢ ਲਈ ਸੀ, ਬਾਕੀ ਦੀ ਤੱਤੀ ਕਰਤੀ। ਸ਼ਾਮ ਨੂੰ ਫਰਿੱਜ 'ਚ ਰੱਖ ਦਾਂਗੇ ਇਹਨੂੰ, ਕੱਲ੍ਹ ਨੂੰ ਲੱਸੀ ਕੱਢ ਕੇ ਫੇਰ ਦੁਬਾਰਾ ਘਿਓ ਤੱਤਾ ਕਰ ਲਾਂਗੇ ਜੀ। ਪਨੀਰ ਥੋੜ੍ਹਾ ਜਿਹਾ ਵੱਧ ਸੀਗਾ, ਤਾਂ ਕਰਕੇ ਆਪਾਂ ਪਿਆਜ਼ ਵੀ ਥੋੜ੍ਹੇ ਜਿਹੇ ਵੱਧੇ ਚੀਰੇ ਨੇ ਜੀ, ਵੱਧ ਬਣ ਜੂਗੀ ਭੁਰਜੀ। ਇਹ ਨਾਲ ਆਪਾਂ ਹਰੀਆਂ ਮਿਰਚਾਂ ਤੇ ਟਮਾਟਰ ਚੀਰ ਲਏ ਨੇ। ਕਰਦਾ ਨਵੀਆਂ ਵੀ ਲਿਆਉਂਦੇ ਜੀ, ਪਤਾ ਨਹੀਂ ਕਿਹੋ ਜਿਹੀਆਂ ਦਿੰਦੇ ਨੇ, ਦੋ ਤਿੰਨ ਕੁ ਮਹੀਨਿਆਂ ਬਾਅਦ ਇਹ ਠੰਡੀਆਂ ਜਿਹੀਆਂ ਹੋ ਜਾਂਦੀਆਂ ਨੇ। ਦੋ ਦਿਨ ਵੀਡਿਓ ਆਪਣੀ ਨਹੀਂ ਆਈ ਜੀ, ਨੈੱਟ ਦੀ ਪ੍ਰੋਬਲਮ ਆ ਆਪਣੇ, ਵਾਈਫਾਈ ਨਹੀਂ ਚੱਲ ਰਿਹਾ, ਦੋ ਦਿਨ ਹੋ ਗਏ ਤਾਂ ਬਿਲਕੁਲ ਹੀ ਨਹੀਂ ਚੱਲਦਾ। ਪਹਿਲਾਂ ਇਹ ਦਿਨ ਨੂੰ ਚੱਲਦਾ ਹੁੰਦਾ ਸੀਗਾ ਜੀ, ਰਾਤ ਨੂੰ ਬੰਦ ਹੁੰਦਾ ਸੀ, ਹੁਣ ਪਰਸੋਂ ਦਾ ਰੁਕਿਆ ਹੋਇਆ, ਹਜੇ ਤੱਕ ਵੀ ਨਹੀਂ ਚੱਲਿਆ। ਇਹ ਛੋਟੀ ਜਿਹੀ ਵੀਡੀਓ ਪਾਵਾਂਗੇ ਆਪਾਂ ਦੂਸਰੇ ਨੈੱਟ ਤੇ। ਪਿਆਜ਼ ਥੋੜ੍ਹੇ ਜਿਹੇ ਆਪਾਂ ਤੇਜ਼ ਗੈਸ ਤੇ ਭੁੰਨ ਲਾਂਗੇ, ਕਰੰਚੀ ਜਿਹੇ ਰਹਿਣਗੇ ਜੀ। ਇਹ ਮਿਰਚਾਂ ਪਾ ਦਿੰਦੇ ਹਾਂ ਜੀ ਵਿੱਚ ਆਪਾਂ।
ਇਹ ਬਰੀਕ ਕੱਟ ਕੇ ਟਮਾਟਰ ਪਾ ਲੈਂਦੇ ਆ ਵਿੱਚ। ਆਹ ਸੀਗੀ ਪੌੜੀ ਇੱਧਰ ਦੀ। ਅਦਰਕ ਆਪਾਂ ਨਹੀਂ ਪਾਉਂਦੇ ਜੀ ਇਹਦੇ ਵਿੱਚ, ਹਰੀਆਂ ਮਿਰਚਾਂ ਤੇ ਟਮਾਟਰ ਪਾ ਲਿਆ। ਗੈਸ ਮੈਂ ਘੱਟ ਤੇ ਕਰ ਲਿਆ ਸੀਗਾ ਜੀ। ਆਪਾਂ ਗੱਲ ਕਰ ਰਹੇ ਸੀ ਨੈੱਟ ਦੀ ਤੇ ਭਾਈ ਆ ਗਿਆ ਸੀਗਾ ਜੀ ਵਾਈਫਾਈ ਠੀਕ ਕਰਨ, ਦੇਖ ਰਿਹਾ ਉਹ ਕੀ ਹੋਇਆ ਹੋਇਆ। ਲੂਣ ਆਪਾਂ ਥੋੜਾ ਜਿਹਾ ਪਹਿਲਾਂ ਪਾ ਲਿਆ ਜੀ। ਅੱਜ ਵੀ ਕੋਈ ਪਤਾ ਨਹੀਂ ਜੀ ਵਾਈਫਾਈ ਚੱਲੀ ਜਾਂ ਨਹੀਂ ਹਜੇ। ਅੰਦਰੋਂ ਤਾਂ ਦੇਖ ਗਿਆ ਭਾਈ, ਕਹਿੰਦਾ ਅੰਦਰ ਤਾਂ ਕੋਈ ਨੁਕਸ ਨਹੀਂ ਹੈਗਾ, ਬਾਹਰ ਦੇਖਣ ਗਿਆ ਜੀ। ਪੰਦਰਾਂ ਦਿਨ ਹੋ ਗਏ ਵਾਈਫਾਈ ਹਰਾਮ ਕਰਦੇ ਨੂੰ, ਤੇ ਉਦੋਂ ਦੇ ਫੋਨ ਕਰਦੇ ਸੀ, ਕਹਿ ਦਿੰਦੇ ਸੀ ਡੱਬਾ ਖਰਾਬ ਹੋਇਆ ਹੋਇਆ, ਡੱਬਾ ਸਮਾਨ ਮੰਗਾਇਆ ਹੋਇਆ ਸੀ ਪਟਿਆਲੇ ਤੋਂ, ਠੀਕ ਕਰਾਂਗੇ। ਅੱਜ ਇੱਥੇ ਦੇਖਣ ਆਏ ਨੇ ਜੀ ਵੀ ਇੱਥੇ ਨੁਕਸ ਹੈ ਕੋਈ। ਬਚ ਗਿਆ ਜੀ ਦੁੱਧ ਵੀ ਆਪਣਾ, ਆ ਗਈ ਸੇਵਾ ਵਾਲੀ ਦੁੱਧ ਨੂੰ। ਇਹ ਸੀਗਾ ਜੀ ਪਨੀਰ ਆਪਣਾ, ਭੋਰ ਲਿਆ ਆਪਾਂ ਇਹ।
ਬਸ ਹੁਣ ਇਹ 'ਚ ਲੂਣ ਮਿਰਚ ਪਾ ਲੈਂਦੇ ਆ ਜੀ। ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ ਜੀ ਪੰਜ ਛੇ ਆਪਣੀਆਂ। ਲਾਲ ਮਿਰਚ ਤਾਂ ਬਿਲਕੁਲ ਥੋੜੀ ਜਿਹੀ ਪਾਈ ਹੈ। ਇਹ ਪਾ ਲਈ ਹਲਦੀ ਆਪਾਂ। ਥੋੜੀ ਜਿਹੀ ਹਲਦੀ ਹੋਰ ਪਾਉਣੇ ਆ ਜੀ। ਹੁਣ ਆਪਾਂ ਇਹ ਪਾ ਲੈਂਦੇ ਆ ਪਨੀਰ। ਦੋ ਦਿਨ ਆਪਣੀ ਵੀਡੀਓ ਨਹੀਂ ਆਈ ਜੀ, ਉਹਦੇ ਲਈ ਸੌਰੀ। ਤੇ ਅੱਜ ਆਪਾਂ ਛੋਟੀ ਜਿਹੀ ਵੀਡੀਓ ਜ਼ਰੂਰ ਪਾਈ ਹੈ ਜੀ ਬਣਾ ਕੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰ ਰਹੇ ਨੇ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ, ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਜਾਵਾਂਗੇ। ਜਿਹੜੇ ਭੈਣ ਭਰਾ ਪਹਿਲੀ ਵਾਰੀ ਆਏ ਨੇ ਜੀ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਵਧਣਾ ਹੈ, ਵੱਧ ਤੋਂ ਵੱਧ ਸਪੋਰਟ ਕਰਨਾ ਜੀ। ਹਰਾ ਧਨੀਆ ਮੈਂ ਤੋੜ ਕੇ ਲਿਆਉਣਾ ਭੁੱਲ ਗਈ ਜੀ ਪਹਿਲਾਂ, ਹੁਣ ਟਾਈਮ ਲੱਗ ਜੂਗਾ, ਨਹੀਂ ਇਹਦੇ ਉੱਤੇ ਪਾਉਣਾ ਸੀਗਾ ਆਪਾਂ ਥੋੜਾ ਜਿਹਾ। ਹੁਣ ਗੈਸ ਆਪਾਂ ਮੀਡੀਅਮ ਜਿਹਾ ਕਰ ਲਿਆ ਜੀ, ਪਹਿਲਾਂ ਤੇਜ਼ ਤੇ ਭੁੰਨੇ ਨੇ ਗੱਠੇ, ਹੁਣ ਮੀਡੀਅਮ ਜਿਹਾ ਸੇਕ ਹੈ।
ਇੱਕ ਗੈਸ ਦੀ ਇੰਨੀ ਸਮੈਲ ਆ ਰਹੀ ਹੈ ਜੀ, ਅੱਜ ਨਵਾਂ ਲਾਇਆ ਸੀ ਸਿਲੰਡਰ ਆਪਾਂ, ਪਤਾ ਨਹੀਂ ਕੀ ਗੱਲ ਹੈ। ਕਈ ਵਾਰੀ ਲਾ ਕੇ ਵੀ ਦੁਬਾਰੇ ਲਾ ਕੇ ਦੇਖ ਲਿਆ ਜੀ, ਪਰ ਜਦੋਂ ਔਨ ਕਰਦੇ ਆ ਫਿਰ ਸਮੈਲ ਆਉਣ ਲੱਗ ਜਾਂਦੀ ਹੈ। ਕੰਮ ਕਰਨ ਤੋਂ ਬਾਅਦ ਫਿਰ ਥੱਲੋਂ ਬੰਦ ਕਰ ਦਿੰਦੀ ਹਾਂ ਜੀ ਸਿਲੰਡਰ ਤੋਂ ਮੈਂ। ਸਿਰ ਨੂੰ ਚੜ੍ਹਦੀ ਹੈ ਹੋਰ ਤਰ੍ਹਾਂ ਦੀ ਗੈਸ ਵੀ। ਪਤਾ ਨਹੀਂ ਸਿਲੰਡਰ ਹੀ ਪੁਰਾਣੇ ਦੇ ਜਾਂਦੇ ਨੇ ਜੀ, ਜਿਹੜੇ ਸਹੀ ਨਹੀਂ ਬੈਠਦੇ, ਕਈ ਵਾਰ ਐਵੇਂ ਹੋ ਜਾਂਦਾ। ਤੇ ਡਰ ਵੀ ਲੱਗਦਾ ਜੀ ਗੈਸ ਲੀਕ ਹੁੰਦੀ ਹੈ ਜਿਹੜੀ ਉਹਦੇ ਤੋਂ। ਲਓ ਜੀ, ਭੁਰਜੀ ਆਪਣੀ ਬਣ ਗਈ, ਦੁੱਧ ਨੂੰ ਉਬਾਲੀ ਆ ਗਈ ਆਪਣੇ। ਹੁਣ ਜਾਵਾਂਗੇ ਆਪਾਂ ਮੱਝਾਂ ਵੱਲ, ਰੋਟੀ ਫੇਰ ਬਣਾ ਲਾਂਗੇ ਜੀ। ਜੇ ਉਧਰੋਂ ਆ ਕੇ ਸਬਜ਼ੀ ਬਣਾਉਂਦੇ ਜੀ ਫਿਰ ਹਨੇਰਾ ਬਾਹਲਾ ਹੋ ਜਾਂਦਾ, ਤਾਂ ਕਰਕੇ ਹੁਣ ਆਪਾਂ ਸਬਜ਼ੀ ਪਹਿਲਾਂ ਹੀ ਬਣਾ ਦਿੰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਦੇਖੋ ਜੀ ਭੁਰਜੀ ਆਪਣੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।